ਸਹੀ ਸਾਬਤ ਹੋ ਗਈ ਕਿ ਜਿਹੜੀ ਇਹ ਫਿਲਮ ਹੈ ਨਾ, ਇਹ ਵਾਕਈ ਪਰਿਵਾਰ ਦੀ ਹੈ। ਨਹੀਂ ਤਾਂ ਤੁਸੀਂ ਦੇਖੋ, ਰਾਤ ਦੇ ਸ਼ੋਅ 'ਚ ਕੁੜੀਆਂ ਨਹੀਂ ਦਿਖਦੀਆਂ, ਅੰਦਰ ਸਾਰੀਆਂ ਬੀਬੀਆਂ। ਆਪਣੀ ਇੱਕ ਕੈਸਟ ਆਈ ਸੀ ਅੜਬ ਪੰਜਾਬੀ, ਉਸ ਤੋਂ ਬਾਅਦ ਜਿੰਨੀ ਪਹਿਲੀ ਰੀਲ ਤੋਂ ਲੈ ਕੇ ਅਖੀਰੀ ਤੱਕ ਸਾਰੀਆਂ 1 ਤੋਂ 15 ਤੱਕ ਟ੍ਰੈਂਡਿੰਗ ਤੇ ਸੀ। ਉਹ ਇਹੀ ਕਰਦੇ ਆ ਹੈ, ਕਿਉਂਕਿ ਪਰਿਵਾਰ ਦੀ ਇੱਜ਼ਤ ਔਰਤ ਨਾਲ ਜਾਣੀ ਜਾਂਦੀ ਹੈ। ਤੇ ਬਾਪ ਹਮੇਸ਼ਾ ਜਦੋਂ ਕੁੜੀ ਕਾਲਜ ਲੱਗਦੀ, ਇੱਕੋ ਗੱਲ ਕਹਿੰਦਾ, ਦੇਖੀ ਮੇਰੀ ਪੱਗ ਨੂੰ ਦਾਗ ਨਾ ਲਾ ਦੇ। ਉਹ ਇਹ ਗਹਿਣਾ ਘਰ ਦਾ।
ਉਹ ਸਾਨੂੰ ਜ਼ਿੰਦਗੀ ਦੇ ਲਈ ਵੀ ਗਾਈਡੈਂਸ ਦਿੰਦੇ ਨੇ ਕਿ ਪਿਆਰ ਕਰਦੇ ਨੇ ਕਿ ਰਾਜੇ ਇਦਾਂ ਕੰਮ ਕਰਨਾ, ਇਦਾਂ ਹਲੀਮੀ ਨਾਲ ਰਹਿਣਾ। ਸੋ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਆਮ ਬੰਦੇ ਨੂੰ ਪਤਾ ਚੱਲਣਾ ਚਾਹੀਦਾ ਕਿ ਪਿੱਛੇ ਟੈਕਨੀਕੈਲਿਟੀਜ਼ ਜਿਹੜੀਆਂ ਹੈਗੀਆਂ, ਜਿਹੜਾ ਸਵਾਦ ਆ ਰਿਹਾ ਸਾਊਂਡ ਦਾ, ਉਹਦੇ ਪਿੱਛੇ ਕੀ ਵਰਕਿੰਗ ਹੈ, ਕਿੱਦਾਂ ਦੇ ਕਿੱਦਾਂ ਕਿੰਨੀਆਂ ਰਾਤਾਂ ਜਾਗਦੇ ਆ ਬੰਦੇ ਤੇ ਕਿਵੇਂ ਹੁੰਦਾ ਕੰਮ ਉਹ।
ਕਿਹੜਾ ਗਾਣਾ ਸਭ ਤੋਂ ਵੱਧ ਸੁਣਿਆ?
ਪਿੰਡ ਪਿਆਰਾ ਲੱਗਦਾ, ਉਹ ਤਾਂ ਬਹੁਤ ਸੁਣਿਆ ਹੈ।
ਵਿਆਹਾਂ ਤੇ ਨੱਚੇ ਵੀ ਹੋਵੋਗੇ।
ਬੜੇ ਸੌਂਗਸ ਤੇ ਨੱਚੇ ਆ ਬਹੁਤ।
ਕੀ ਕਹਿਣਾ ਚਾਹੋਗੇ ਸਰ ਫਿਲਮ ਨੂੰ ਲੈ ਕੇ, ਇੰਨਾ ਪਿਆਰ ਦਰਸ਼ਕ ਦੇ ਰਹੇ ਨੇ?
ਕੁਛ ਕਹਿਣ ਦੀ ਲੋੜ ਹੀ ਨਹੀਂ, ਲੋਕਾਂ ਨੇ ਆਪ ਹੀ ਕਹਿ ਦਿੱਤਾ। ਜਿਹੜੀ ਭੰਗੜੇ ਪਾ ਕੇ ਦੱਸਤਾ, ਨੋਟ ਵਾਰ ਕੇ ਦੱਸਤਾ।
ਪਾ ਕੇ ਦੱਸਤਾ,
ਮਾਨਾਂ ਦੇ ਨਾਲ ਰਹਿ ਕੇ ਮੈਂ ਖੁਦ ਹੀ ਮਾਨ ਹੋ ਗਿਆ। ਇੰਨਾ ਮਾਣ ਮਿਲਿਆ ਕਿ ਮੈਂ ਵੀ ਮਾਨ ਮੱਤਾ ਹੋ ਗਿਆ। ਬਹੁਤ ਵਧੀਆ ਕੰਮ ਕੀਤਾ। ਇਹੋ ਜਿਹੀਆਂ ਫਿਲਮਾਂ ਮੈਂ ਕਰਨਾ ਚਾਹੁੰਦਾ ਸਾਂ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਤੁਸੀਂ ਦੇਖ ਰਹੇ ਹੋ On Air. ਤਾਂ ਇੱਕ ਫਿਲਮ ਜਿਸ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ, ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਫਿਲਮ ਸੁੱਚਾ ਸੂਰਮਾ ਦੀ, ਜਿਸ ਦੇ ਫੈਨ ਨੂੰ ਬਹੁਤ ਜ਼ਿਆਦਾ ਇੰਤਜ਼ਾਰ ਸੀ ਕਿ ਕਦੋਂ ਜਿਹੜੀ ਇਹ ਫਿਲਮ ਹੈ ਉਹ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੁੰਦੀ ਹੈ। ਤਾਂ ਫਿਲਮ ਜਿਹੜੀ ਹੈ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਗਈ ਹੈ। ਭਰਵਾਂ ਹੁੰਗਾਰਾ ਫੈਨਸ ਜਿਹੜੇ ਨੇ ਉਹ ਇਸ ਫਿਲਮ ਨੂੰ ਦੇ ਰਹੇ ਨੇ। ਤਾਂ ਫੈਨਸ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਫਿਲਮ ਦੇਖਣ ਆਏ ਨੇ ਕਿ ਉਹਨਾਂ ਨੂੰ ਇਹ ਫਿਲਮ ਕਿਵੇਂ ਦੀ ਲੱਗੀ। ਤਾਂ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਇਹ ਸਾਡੀ 20-25 ਸਾਲ ਦੀ ਕਮਾਈ ਹੈ ਦੋਨਾਂ ਭਰਾਵਾਂ ਦੀ, ਉਹ ਉਹਦੇ ਕਰਕੇ।
ਸਭੀ ਦਾ ਇੰਤਜ਼ਾਰ ਹੈ ਕਿ ਤੁਹਾਡੇ ਬੈਕ ਟੂ ਬੈਕ ਮੂਵੀਜ਼ ਆਉਂਦੀਆਂ ਰਹਿਣ, because
ਹਾਂ, ਇਹ ਸਾਡੀ ਦੋਨਾਂ ਦੀ ਗਲਤੀ ਹੈ ਕਿ ਕੁਣਬਾ ਇੱਕੋ ਆ। ਅਸੀਂ ਕਈ ਵਾਰੀ ਆਇਆ ਜਿੱਦਾਂ ਇੱਕ ਪੂਰਬ ਨੂੰ ਚੱਲ ਪੈਂਦਾ, ਦੂਜਾ ਪੱਛਮ ਨੂੰ, ਕਦੇ ਕਦੇ ਹੋ ਜਾਂਦਾ। ਪਰ ਹੁਣ ਅਸੀਂ ਦੋਨੇ ਮੈਚੁਰ ਹੋ ਗਏ, ਮੈਨੂੰ ਲੱਗਦਾ ਹੁਣ ਮੂੰਹ ਇੱਕੋ ਪਾਸੇ ਨੂੰ ਹੈ, ਉਹ ਤੁਰ ਪਾਂਗੇ ਸਿੱਧੇ। ਜੀ ਜੀ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਔਰ ਬੜੀ ਕਮਾਲ ਦੀ ਗੱਲ ਇਹ ਹੈ ਜਿਹੜੀ ਮੈਨੂੰ ਵੀ ਦੇਖੋ, ਮੈਂ ਵੀ ਫਿਲਮਾਂ ਪੜ੍ਹਦੇ ਸਮੇਂ ਵੀ ਦੇਖਦੇ ਸੀ, ਬਾਅਦ ਚ ਜੇ ਨਹੀਂ ਦੇਖੀਆਂ ਬਟ ਉੱਦਾਂ ਦੇਖਦੇ ਅਸੀਂ ਨੈੱਟ ਤੇ ਕਈ ਵਾਰੀ ਚੀਜ਼ਾਂ, ਹਨਾ। ਜਿੰਨੇ ਬੰਦੇ ਆ ਉਰੇ ਉਨੀਆਂ ਲੜਕੀਆਂ। ਇੱਥੋਂ ਮਤਲਬ ਇਹ ਗੱਲ ਸਹੀ ਸਾਬਤ ਹੋ ਗਈ ਕਿ ਜਿਹੜੀ ਇਹ ਫਿਲਮ ਹੈ ਨਾ, ਇਹ ਵਾਕਈ ਪਰਿਵਾਰ ਦੀ ਹੈ। ਨਹੀਂ ਤਾਂ ਤੁਸੀਂ ਦੇਖੋ, ਰਾਤ ਦੇ ਸ਼ੋਅ 'ਚ ਕੁੜੀਆਂ ਨਹੀਂ ਦਿਖਦੀਆਂ, ਅੰਦਰ ਸਾਰੀਆਂ ਬੀਬੀਆਂ। ਸੋ ਇਹ ਹੀ ਸਾਡੀ ਪ੍ਰਾਪਤੀ ਹੈ।
ਲੋਕ ਚਾਹੁੰਦੇ ਨੇ ਵੀ ਐਦਾਂ ਦੀਆਂ ਫਿਲਮਾਂ ਹੋਰ ਬਣਨ, ਲੋਕ ਬਹੁਤ ਇਤਿਹਾਸਿਕ ਮੂਵੀਜ਼ ਬਹੁਤ ਘੱਟ ਹੁੰਦੀਆਂ ਨੇ, ਪਰ ਇਹ ਇਤਿਹਾਸ ਨਾਲ ਰਿਲੇਟਡ ਸੀਗੀ।
ਦੇਖੋ, ਇਤਿਹਾਸ ਦੋ ਤਰ੍ਹਾਂ ਦਾ, ਇੱਕ ਧਾਰਮਿਕ ਇਤਿਹਾਸ ਹੈ, ਉਹਦੇ ਤੇ ਬਹੁਤ ਬੰਦਿਸ਼ ਹੈ, ਉਹਦੇ ਤੇ ਜਿਹੜੇ ਧਰਮ ਦੇ ਠੇਕੇਦਾਰ ਆ, ਉਹਨਾਂ ਨੇ ਕਬਜ਼ਾ ਇਸ ਤਰ੍ਹਾਂ ਕਰਿਆ ਹੋਇਆ ਕਿ ਤੁਸੀਂ ਇੱਕ ਗੁਰੂ ਦੇ ਸਿੱਖ ਦੀ ਫਿਲਮ ਵੀ ਜੇ ਬਣਾਉਣੀ ਹੈ ਤਾਂ ਤੁਹਾਨੂੰ ਬਹੁਤ ਪਾਣੀ ਚੋਂ ਲੰਘਣਾ ਪੈਂਦਾ, ਬਹੁਤ ਪੁੰਨੀਆਂ ਚੋਂ ਲੰਘਣਾ ਪੈਂਦਾ। ਸੋ ਆਮ ਪ੍ਰੋਡਿਊਸਰ ਫਿਰ ਥੋੜ੍ਹਾ ਜਿਹਾ ਜੱਕ ਜਾਂਦਾ। ਜਿਹੜੇ ਸੂਰਮਿਆਂ ਦੀਆਂ ਗਾਥਾਵਾਂ ਇਹ ਸਾਨੂੰ ਬਣਾਉਣੀਆਂ ਸੌਖੀਆਂ। ਇਹਦੇ 'ਚ ਸਾਡੀ ਜਪੜੀ ਇੱਕ ਕੈਸਟ ਆਈ ਸੀ ਸਾਡਾ ਪੰਜਾਬੀ, ਉਹ ਤੋਂ ਬਾਅਦ ਜਿੰਨੀ ਪਹਿਲੀ ਰੀਲ ਤੋਂ ਲੈ ਕੇ ਅਖੀਰੀ ਤੱਕ ਸਾਰੀਆਂ 1 ਤੋਂ 15 ਤੱਕ ਟ੍ਰੈਂਡਿੰਗ ਤੇ ਸੀ। ਉਹ ਇਹੀ ਕਰਦੇ ਆ, ਇਹਨਾਂ ਦੀ ਵੀ ਲੋੜ ਆ ਸਾਨੂੰ। ਪਰ ਤੁਹਾਡੇ ਜ਼ਰੀਏ ਬੇਨਤੀ ਕਰਦਾ ਮੈਂ ਵੀ ਜੇ ਇਕੱਠੇ ਮੁੰਡਿਆਂ ਨੇ ਖੌਰੂ ਪਾਉਣਾ ਨਾ, ਤਾਂ ਇੱਕ ਸਕਰੀਨ ਅਲੱਗ ਤੋਂ ਬੁੱਕ ਕਰਾ ਕੇ ਨੱਚਿਆ ਕਰੋ। ਜੇ ਕੋਈ ਬੀਬੀ ਆਉਂਦੀ ਆ ਇਕੱਲੀ, ਉਹਨੂੰ ਰਾਹ ਛੱਡਣਾ। ਜੇ ਇਕੱਲੀ ਆ ਰਾਤ ਬਰਾਤੇ ਹਨੇਰੇ ਸਨੇਰੇ, ਤਾਂ ਉਹਨਾਂ ਨੂੰ ਗੱਡੀ ਤੱਕ ਛੱਡਣਾ। ਜੇ ਫਿਰ ਵੀ ਫੈਸਿਲਿਟੀ ਨਹੀਂ ਤਾਂ ਘਰ ਤੱਕ ਛੱਡਣਾ। ਆਓ,
ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਧੰਨਵਾਦ ਇਹਦਾ ਪਿਆਰਾ ਸਿਨੇਮਾ ਦੇਣ ਦੇ ਲਈ, ਕਲਚਰ ਦੇ ਨਾਲ ਜੋੜਨ ਦੇ ਲਈ।
ਇਹ ਹੈ ਮੇਰਾ ਬੜਾ ਭਾਈ, ਇਹ ਮੇਰਾ ਬੜਾ ਭਾਈ।
ਤੇ
ਤਾਂ ਜਦੋਂ ਕੋਲ ਬੈਠ ਕੇ ਚੀਜ਼ਾਂ ਦਿਖਾਉਂਦੇ ਆ ਨਾ, ਫਿਰ ਉਹਨਾਂ ਨੂੰ ਇੱਕ ਸੰਕੇਤ ਹੋ ਜਾਂਦਾ ਕਿ ਇਸ ਤਰ੍ਹਾਂ ਵੀ ਹੋ ਜਾਂਦਾ। ਜਿੰਨਾ ਮਰਜ਼ੀ ਵਕਤ ਬਦਲ ਜੇ, ਜਿੰਨਾ ਮਰਜ਼ੀ ਕਾਨੂੰਨ ਬਦਲ ਜੇ, ਪਰ ਬੰਦਿਆਂ ਦਾ ਗੁੱਸਾ ਤੇ ਅਗਰੈਸ਼ਨ ਨਹੀਂ ਬਦਲਦਾ ਜਦੋਂ ਅਣਖ ਤੇ ਗੈਰਤ ਦੀ ਗੱਲ ਆਉਂਦੀ ਹੈ, ਕਿਉਂਕਿ ਪਰਿਵਾਰ ਦੀ ਇੱਜ਼ਤ ਔਰਤ ਨਾਲ ਜਾਣੀ ਜਾਂਦੀ ਹੈ। ਤੇ ਬਾਪ ਹਮੇਸ਼ਾ ਜਦੋਂ ਕੁੜੀ ਕਾਲਜ ਲੱਗਦੀ, ਇੱਕੋ ਗੱਲ ਕਹਿੰਦਾ, ਦੇਖੀ ਮੇਰੀ ਪੱਗ ਨੂੰ ਦਾਗ ਨਾ ਲਾ ਦੀ। ਤੋ ਇਹ ਗਹਿਣਾ ਘਰ ਦਾ। ਜਦ ਤੱਕ ਔਰਤ ਆਪਣੇ ਸਹੁਰੇ ਘਰ ਨਹੀਂ ਜਾਂਦੀ, ਬਾਪ ਦੀ ਜ਼ਿੰਮੇਵਾਰੀ ਹੈ, ਉਦੋਂ ਬਾਅਦ ਸਹੁਰਿਆਂ ਦੀ। ਸੋ ਇਹ ਸਾਰਾ ਜਿਹੜਾ ਕਿੱਸਾ ਹੈ ਜਾਂ ਇਹ ਜਿਹੜੀ ਗਾਥਾ ਹੈ, ਇਹ ਉਹਨਾਂ ਬੱਚਿਆਂ ਲਈ ਸਬਕ ਹੈ ਜਿਨ੍ਹਾਂ ਨੇ ਅੱਗੇ ਆਪਣੀ ਜ਼ਿੰਦਗੀ ਸ਼ੁਰੂ ਕਰਨੀ।
ਮਾਨ ਸਾਹਿਬ, ਤੁਹਾਡੇ ਤੋਂ ਡਿਮਾਂਡ ਹੈ ਕਿ ਇਦਾਂ ਦੇ ਇਤਿਹਾਸਿਕ ਜਿਹੜੇ ਕਰੈਕਟਰ ਹੈ ਤੁਸੀਂ ਪਲੇ ਕਰੋ, ਉਹਦੇ ਲਈ ਤੁਹਾਡਾ ਕੀ ਕਹਿਣਾ?
ਇਹ ਬੜਾ ਭਾਈ ਕਰੂੰਗਾ ਮੈਂ। ਹੁਣ ਮੈਂ ਤਾਂ 1.5 ਮਹੀਨੇ ਦਾ ਇਹ ਉੱਥੇ ਸਟੂਡੀਓ ਫਸਿਆ ਸੀ, ਮੈਂ ਸੜਕਾਂ ਤੇ ਸੀ। ਤੇ ਇਹ ਜਿਹੜੀ ਭੱਜ ਨੱਠ ਹੈ, ਫਿਲਮ ਤੱਕ ਤਾਂ ਸਾਡੀ ਜ਼ਿੰਮੇਵਾਰੀ ਸੀ, ਪਰ ਜਿਹੜੀ ਬਾਅਦ ਚ ਭੱਜ ਨੱਠ ਹੈ, ਇਹ ਕੰਪਨੀ ਦੀ ਥੋੜ੍ਹੀ ਜਿਹੀ ਸੰਤੁਸ਼ਟੀ ਹੋ ਜਾਂਦੀ ਹੈ ਵੀ ਸਾਡੀਆਂ ਕਲਿੱਪਾਂ ਵੀ ਚੱਲਦੀਆਂ ਭਾਈ, ਉਹਦੇ ਕਰਕੇ ਆ ਜਾਂਦੇ ਆ। ਨਹੀਂ ਤਾਂ ਫੈਨਾਂ ਨੇ ਲੋੜ ਨਹੀਂ ਛੱਡੀ।
ਤੇ ਸਰ, ਉਹਨਾਂ ਫੈਨਸ ਲਈ ਕੀ ਕਹਿਣਾ ਜਿਹੜੇ ਬੱਬੂ ਮਾਨ ਜ਼ਿੰਦਾਬਾਦ ਕਹਿੰਦੇ, ਉਹਨਾਂ ਲਈ ਵੀ ਕੁਝ?
ਉਹ ਮੇਰੇ ਦੇਖੋ, ਮੈਂ ਕਦੇ ਵੀ ਨਾ ਆਪਣੇ ਆਪ ਨੂੰ ਸਟਾਰ ਸਮਝਿਆ, ਨਾ ਮੈਂ ਕਲਾਕਾਰ ਸਮਝਦਾ। ਸਮਝ ਲਓ ਅਸੀਂ ਖੇਤੀ ਕਰਦੇ ਹਾਂ ਗੀਤਾਂ ਦੀ, ਇਹ ਸਾਰੇ ਮੇਰੇ ਪਰਿਵਾਰ ਹੈ। ਇਸ ਕਰਕੇ ਕੋਈ ਵੱਡਾ ਕੋਈ ਛੋਟਾ, ਸਭ ਆਪਣੇ ਹੈ। ਔਰ ਜਿਹੜੇ ਇੱਕ ਵਾਰੀ ਗਲ ਲੱਗ ਗਏ ਉਹ ਟੁੱਟੇ ਨਹੀਂ, ਬਸ ਇਹੀ ਫਰਕ ਹੈ ਬਾਕੀਆਂ ਚਾਰ ਸਾਡੇ 'ਚ।
ਸਰ, ਬਹੁਤ ਬਹੁਤ ਧੰਨਵਾਦ ਇੱਕ ਵਾਰ ਸਿਨੇਮਾ ਦੇਣ ਦੇ ਲਈ।
ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਭਾਜੀ, ਹਾਂਜੀ।
ਹਾਂ ਭੈਣੇ, ਤੇਰੇ ਸਵਾਲ ਹਰ ਸ਼ਹਿਰ 'ਚ ਹੁੰਦੇ ਆ, ਕੁੜੀ ਦੇ ਹਰ ਸ਼ਹਿਰ 'ਚ ਪਹੁੰਚੀ ਹੁੰਦੀ ਹੈ।
ਇੱਕ ਤੁਸੀਂ ਪੁੱਛ ਰਹੇ ਇਸ ਕੋ। ਅੱਛਾ, ਇੱਕ ਇਹ ਰਹਿ ਗਏ ਉਦੋਂ ਦੱਸੋ।
ਹਾਂ ਹਾਂ, ਸੌਰੀ ਸੌਰੀ ਸੌਰੀ।
ਮੇਲੇ ਅਲੋਪ ਹੋ ਚੁੱਕੇ ਸੀ, ਜਿਹੜੀਆਂ ਉਹ ਯਾਦਾਂ ਅਲੋਪ ਹੋ ਚੁੱਕੀਆਂ ਸੀ, ਪਿੰਡ ਅਲੋਪ ਹੋ ਚੁੱਕੇ ਸੀ, ਤੁਹਾਡੀ ਫਿਲਮ 'ਚ ਦੇਖ ਕੇ ਉਹ ਚੀਜ਼ਾਂ ਸਾਨੂੰ ਬਹੁਤ ਯਾਦ ਆਈਆਂ।
ਦੇਖੋ, ਮੈਂ ਨਾ ਇੱਕ ਤੁਹਾਨੂੰ ਛੋਟੀ ਜਿਹੀ, ਵੈਸੇ ਤਾਂ ਅੱਜ ਇਹ ਅਮਿਤੋਜ ਮਾਨ ਦੀ ਡਿਊਟੀ ਹੈ ਬੜੇ ਭਾਈ ਦੀ, ਕਿਉਂਕਿ ਮੈਂ ਕਹੀ ਦਿੰਦਾ ਸੀ ਇਹਨੂੰ, ਮੈਂ ਧੱਕੇ ਤੇ ਲਿਆ, ਮੈਂ ਕਿਹਾ ਅੱਜ ਤੇਰਾ ਬੋਲਣ ਦਾ ਟਾਈਮ ਹੈ, ਫੇਰ ਮੈਨੂੰ ਖੜਾ ਲੈਂਦਾ।
ਨਹੀਂ ਨਹੀਂ ਨਹੀਂ, ਨਾ ਨਾ।
ਤੁਸੀਂ ਨਾ ਕਿਤੇ ਇਟਲੀ ਜਾਂ ਯੂਰਪ 'ਚ ਜਾਓ, ਉੱਥੇ ਜਦੋਂ ਨਵਾਂ ਮਕਾਨ ਬਣਦਾ, ਉਹ ਪੁਰਾਣਾ ਮਕਾਨ ਢਾਉਂਦੇ ਨਹੀਂ, ਉਹਨੂੰ ਸਾਂਭਦੇ ਆ। ਪਰ ਸਾਡੇ ਉਲਟ ਹੈ, ਅਸੀਂ ਪਹਿਲਾਂ ਥੱਲੇ ਤੇ ਐ ਤਬਾਹ ਕਰਦੇ ਆ, ਫਿਰ ਨਵਾਂ ਬਣਾ ਲੈਂਦੇ ਆ। ਬਸ ਇੱਥੋਂ ਹੀ ਮਾਰ ਖਾ ਗਏ। ਉਸ ਵਕਤ ਇਸ ਤਰ੍ਹਾਂ ਦੇ ਜਿੰਮ ਨਹੀਂ ਸੀ ਹੁੰਦੇ ਜਿਹੜੇ ਮਤਲਬ ਕੱਟ ਬਣਾਉਂਦਾ ਸੀ ਸਿਕਸ ਪੈਕ, ਉਦੋਂ ਭਰਮੇ ਭਲਵਾਨ ਵਾਲੇ ਸਰੀਰ ਹੁੰਦੇ ਸੀ। ਤੋਂ ਮੇਰੀ ਇਹ ਕੋਸ਼ਿਸ਼ ਸੀ ਕਿ ਮੇਰੇ ਡਾਇਰੈਕਟਰ ਨੂੰ ਭਰਮਾ ਜੁੱਸਾ ਚਾਹੀਦਾ ਸੀ, ਤੋਂ ਇਸ ਕਰਕੇ ਉਹਦੇ 'ਚ ਮੈਨੂੰ ਲੋੜ ਨਹੀਂ ਪਈ।
ਭਾਜੀ,
ਤੁਹਾਡੀਆਂ ਦੁਆਵਾਂ ਮੈਂ
ਸਰ ਜੀ, ਇਹ ਫਿਲਮ ਤੁਸੀਂ ਵਧੀਆ ਬਣਾਤੀ, ਹੁਣ ਅਗਲੀ ਫਿਲਮ ਕਦੋਂ ਭਾਜੀ ਨਾਲ ਜਲਦੀ ਲਿਆ ਰਹੇ ਹੋ?
ਜਲਦੀ ਜਲਦੀ ਜਲਦੀ।
ਜਦੋਂ ਫਿਲਮ ਰਿਲੀਜ਼ ਹੋਣੀ ਸੀਗੀ, ਉਸ ਤੋਂ ਪਹਿਲਾਂ ਸੁੱਚਾ ਸੂਰਮਾ ਦੇ ਚਰਚੇ ਹੋ ਰਹੇ ਸੀ, ਪਰ ਜਦੋਂ ਫਿਲਮ ਰਿਲੀਜ਼ ਹੁੰਦੀ ਹੈ ਤਾਂ ਘਰ ਘਰ ਗੱਲਾਂ ਹੋਣ ਲੱਗੀਆਂ ਕਿ ਮਾਨ ਸਾਹਿਬ ਨੇ ਪੁਰਾਣਾ ਪੰਜਾਬ ਦਿਖਾਤਾ।
ਨਹੀਂ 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 ਨਹੀਂ।
ਇਹ ਬੜੇ ਭਾਈ ਦਾ
ਸਹੀ ਗੱਲ ਹੈ ਭਾਜੀ, ਦੱਸੋ ਨਾ।
ਅੱਛਾ, ਮੈਂ ਤਾਂ ਜੇ ਸ਼ੂਟਿੰਗ 'ਚ ਘੰਟਾ ਰੈਸਟ ਕਰ ਲੈਂਦਾ ਸੀ, ਇਹਨੇ ਨਹੀਂ ਕਰਿਆ। ਔਰ ਜਿਹੜੀ 4 ਸਾਲ ਫਿਲਮ ਕਈ ਵਾਰੀ ਲੇਟ ਹੋ ਜਾਂਦੀ ਆ, ਉਹ ਵਿਚਾਰਕ ਮਤਭੇਦ ਸੀ ਕਿ ਜਿੱਦਣ ਡਾਇਰੈਕਟਰ ਕੁਰਸੀ ਤੇ ਬੈਠੂਗਾ, ਮੈਂ ਡਬਿੰਗ ਉਦਣ ਕਰਨੀ ਹੈ। ਔਰ ਇਹ 5-4 ਸਾਲ ਬਾਅਦ ਇਹ ਚੀਜ਼ ਤੁਸੀਂ ਗਵਾਹੀ ਦਿੰਦੇ ਹੋ ਕਿ ਮੇਰਾ ਜੋ ਫੈਸਲਾ ਉਹ ਬਿਲਕੁਲ ਸਹੀ ਸੀ। ਉਹ ਭਰਾ ਵੀ ਹੈ, ਯਾਰੀ ਵੀ ਹੈ, ਪਰ ਜਿਹੜਾ ਮੇਰਾ ਨੁਕਤਾ ਸੀ ਉਹ ਸਹੀ ਸੀ। ਇਹ ਤੋਂ ਬਿਨਾਂ ਮੇਰੀ ਡਬਿੰਗ ਪੋਸੀਬਲ ਨਹੀਂ ਸੀ।
ਪਲੀਜ਼ ਉਹਨਾਂ ਫੈਨਸ ਨੂੰ ਕਹੋ ਜਿਹੜੇ ਪਾਗਲ ਹੁੰਦੇ ਨੇ।
ਇਹਦਾ ਸਾਰਾ ਨਾ ਦੇਖੋ, ਇਹ ਪੂਰੀ ਫਿਲਮ ਦਾ ਮੈਂ ਆਪਣੇ ਬੜੇ ਭਾਈ ਨੂੰ ਇਹ ਕ੍ਰੈਡਿਟ ਦੇਣਾ। ਇਹ ਜਿੰਨਾ ਮਰਜ਼ੀ ਮਨਾ ਕਰੀ ਜਾਵੇ, ਇਹ ਇਹਦਾ ਸਭ ਤੋਂ ਵੱਧ ਹਾਰਡ ਵਰਕ ਹੈ। ਵੀ ਅਸੀਂ ਸੈੱਟ ਤੇ 45-50 ਡਿਗਰੀ ਤੇ ਉੱਥੇ ਹੀ ਰੋਟੀ ਖਾਂਦੇ ਸੀ ਧੁੱਪੇ 'ਚ, ਟੈਂਟ ਵੀ ਕੋਈ ਨਹੀਂ ਸੀ ਹੁੰਦਾ। ਸੋ ਇਹ ਉਹ ਜਿਹੜੀਆਂ ਮੁਸ਼ੱਕਤਾਂ ਝੱਲੀਆਂ, ਉਹਦਾ ਸਾਰਾ ਸਿਹਰਾ ਮੈਂ ਆਪਣੇ ਡਾਇਰੈਕਟਰ ਨੂੰ ਦਊਂਗਾ।
ਸਰ, ਫਿਲਮ ਦੇ ਵਿੱਚ ਨਾ ਇੱਕ ਬਲਵੀਰੋ ਭਾਬੀ ਦਾ ਜਿਹੜਾ ਐਂਗਲ ਆ, ਪੁਆਇੰਟ ਆਫ View, ਉਹ ਵੀ ਦੇਖਣ ਨੂੰ ਮਿਲਿਆ, ਇੱਕ ਫੀਮੇਲ ਪਰਸਪੈਕਟਿਵ ਵੀ ਦੇਖਣ ਨੂੰ ਮਿਲਿਆ।
ਸਾਨੂੰ ਪਤਾ ਸੀ ਵੀ ਤੁਸੀਂ ਬਗਾਵਤ ਕਰ ਦੇਣੀ ਹੈ, ਅਸੀਂ ਤਾਂ ਹੀ ਐਦਾਂ ਰੱਖਿਆ।
ਔਰ ਨਹੀਂ, ਮੈਂ ਸਾਰੀਆਂ ਔਰ ਰਿਐਲਿਟੀ ਦੀ ਗੱਲ ਕਰੀਏ, ਤੁਸੀਂ ਆਪਣੇ ਫੈਨਸ ਨੂੰ ਕਿਹਾ ਕਿ ਤੁਸੀਂ ਜੇ ਕੋਈ ਕੁੜੀ ਹੈਗੀ ਹੈ ਤੇ ਘਰੇ ਵੀ ਛੱਡ ਕੇ ਆਉਣਾ, ਰਾਹ ਵੀ ਦੇਣਾ ਬੀਬੀਆਂ ਲਈ, ਹੈ ਨਾ? ਤੇ ਮੈਂ ਕਲੈਕਟਿਵਲੀ ਸਾਰੀਆਂ ਫੀਮੇਲਸ ਦੀ ਵੱਲੋਂ ਤੁਹਾਨੂੰ thanks ਕਰਨਾ ਚਾਹੁੰਦੀ।
ਲਵ you ਸਾਰੀਆਂ ਮੇਰੀਆਂ ਭੈਣਾਂ, ਵਸਦੀਆਂ ਰਹੋ, ਦੁੱਧੀ ਪੁੱਤੀ ਫਲੋ, ਲੰਬੀਆਂ ਉਮਰਾਂ ਹੋਣ। ਔਰ ਆਪਾਂ ਰਲ ਕੇ ਜਦ ਤੱਕ ਸਾਇੰਸ ਦੀ ਨਵੀਂ ਟੈਕਨੋਲੋਜੀ ਨਹੀਂ ਆਉਂਦੀ ਇਮੋਰਟਲ ਹੋਣ ਦੀ, ਤਬ ਤੱਕ ਆਪਾਂ ਕੋਸ਼ਿਸ਼ ਕਰੀਏ ਸਿਹਤ ਵਧੀਆ ਰੱਖੀਏ।
ਸਰ, ਕਿਵੇਂ ਦਾ ਲੱਗਿਆ ਤੁਹਾਡੇ ਰੋਲ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਸੀਗਾ, ਕਿਵੇਂ ਦਾ ਲੱਗ ਰਿਹਾ?
Thank you so much ਜੀ, ਲੋਕ ਇੰਨਾ ਪਿਆਰ ਕਰ ਰਹੇ ਨੇ, ਕਿਉਂਕਿ ਮੈਂ ਦੋ ਦੋ ਰੋਲਾਂ ਦੇ ਵਿੱਚ ਸੀਗਾ, ਡਾਇਲੌਗਸ ਰਾਈਟਰ ਦੇ ਤੌਰ ਤੇ ਵੀ ਔਰ ਐਜ਼ ਐਨ ਐਕਟਰ ਦੇ ਤੌਰ ਤੇ ਵੀ। ਚੰਗਾ ਲੱਗਦਾ ਜਦੋਂ ਇਸ ਤਰ੍ਹਾਂ ਦਾ ਰਿਸਪੌਂਸ ਆਉਂਦਾ, ਔਰ ਇਹ ਜਿਹੜਾ ਅਮਿਤੋਜ ਮਾਨ ਜੀ ਦਾ ਸਿਨੇਮਾ ਹੈ, ਇਹ ਉਹਦਾ ਜਾਦੂ ਆ ਸਿਰ ਚੜ੍ਹ ਕੇ ਬੋਲ ਰਿਹਾ।
ਦੋ ਮਾਨਾਂ ਦੇ ਨਾਲ ਕੰਮ ਕੀਤਾ, ਕਿਵੇਂ ਦਾ ਲੱਗਿਆ? ਦੋ ਮਾਨਾਂ ਦੇ ਨਾਲ ਕੰਮ ਕਰਕੇ ਕਿਵੇਂ ਦਾ ਐਕਸਪੀਰੀਅੰਸ?
ਮੈਂ ਕਹਿ ਰਿਹਾ ਜੀ, ਮਾਨ ਤਾਂ ਇੱਕ ਨਹੀਂ ਹੁੰਦਾ, ਦੋ ਮਾਨਾਂ ਦੇ ਵਿੱਚ ਤਾਂ ਬਹੁਤ ਹੀ ਆਪਦੇ ਆਪ ਦੇ ਵਿੱਚ ਇੱਕ ਪ੍ਰਾਊਡ ਵਾਲੀ ਗੱਲ ਹੈ ਜੀ।
ਦੋ ਮਾਨਾਂ ਨੇ ਮਾਨ ਵਧਾਤਾ।
ਬਹੁਤ ਵਧਾਤਾ ਜੀ, ਔਰ ਮੇਰੇ ਲਈ ਮਾਣ ਦੀ ਗੱਲ ਹੈ ਕਿ ਮੈਂ ਉਹਨਾਂ ਦੇ ਲਈ ਕੰਮ ਕਰਿਆ ਤੇ ਉਹ ਮੇਰੇ ਮਾਰਗਦਰਸ਼ਕ ਰਹੇ ਥਰੂ ਆਊਟ।
ਤੇ ਬੱਬੂ ਮਾਨ ਸਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿਉਂਕਿ ਬਹੁਤ ਸਦੇ ਹੋਏ ਆਰਟਿਸਟ ਨੇ, ਉਹਨਾਂ ਦੇ ਨਾਲ ਕਿਵੇਂ ਦਾ ਐਕਸਪੀਰੀਅੰਸ?
ਬੱਬੂ ਮਾਨ ਮੇਰੇ ਵੱਡੇ ਭਰਾ ਨੇ ਤੇ ਉਹਨਾਂ ਦੇ ਕਰਕੇ ਅੱਜ ਅਸੀਂ ਇੱਥੇ ਹਾਂ। ਉਹਨਾਂ ਨੇ ਹਮੇਸ਼ਾ ਹੀ ਸਾਨੂੰ ਵੱਡੇ ਭਰਾ ਦੇ ਤੌਰ ਤੇ ਸਾਡੇ ਸਿਰ ਤੇ ਹੱਥ ਰੱਖਿਆ ਤੇ ਹਮੇਸ਼ਾ ਸਾਡੀ ਉਂਗਲ ਫੜ ਕੇ ਸਾਨੂੰ ਨਾਲ ਤੋਰਿਆ।
ਮਤਲਬ ਪੂਰਾ ਇੰਸਟਰਕਟ ਕਰਦੇ ਸੀ ਸੈੱਟ ਤੇ, ਜੇ ਮਤਲਬ ਹਰ ਤਰ੍ਹਾਂ ਦੀ ਗਾਈਡੈਂਸ ਦਿੰਦੇ ਸੀਗੇ?
ਬਿਲਕੁਲ ਜੀ, ਉਹ ਅੱਜ ਵੀ ਸਾਨੂੰ ਦਿੰਦੇ ਨੇਗੇ। ਉਹ ਇਕੱਲੀ ਔਨ ਸੈੱਟ ਫਿਲਮਾਂ ਦੇ ਲਈ ਗਾਈਡੈਂਸ ਨਹੀਂ ਦਿੰਦੇ, ਉਹ ਸਾਨੂੰ ਜ਼ਿੰਦਗੀ ਦੇ ਲਈ ਵੀ ਗਾਈਡੈਂਸ ਦਿੰਦੇ ਨੇ ਕਿ ਪਿਆਰ ਕਰਦੇ ਨੇ ਕਿ ਰਾਜੇ ਇਦਾਂ ਕੰਮ ਕਰਨਾ, ਇਦਾਂ ਹਲੀਮੀ ਨਾਲ ਰਹਿਣਾ। ਸੋ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਅਮਿਤੋਜ ਭਾਜੀ ਤੇ ਬੱਬੂ ਭਾਜੀ ਦਾ।
ਕੀ ਕਹਿਣਾ ਚਾਹੋਗੇ ਸਰ ਮੂਵੀ ਨੂੰ ਲੈ ਕੇ, ਕਿਉਂਕਿ ਤੁਹਾਡਾ ਰੋਲ ਵੀ ਜਿਹੜਾ ਕਿ ਮੂਵੀ ਦੇ ਵਿੱਚ ਬਹੁਤ ਵੱਡਾ ਹੈ, ਕਿਉਂਕਿ ਜਿਹੜੇ ਮੂਹਰੇ ਕਰੈਕਟਰ ਦਿਖਦੇ ਨੇ ਉਹਨਾਂ ਦੀ ਤਾਂ ਚਲੋ ਆਪਾਂ ਮਿਹਨਤ ਦੇਖ ਲੈਂਦੇ ਹਾਂ, ਪਰ ਪਿੱਛੇ ਦੀ ਜਿਹੜੀ ਮਿਹਨਤ ਹੈ ਉਹ ਕਿਤੇ ਨਾ ਕਿਤੇ ਇਗਨੋਰ ਹੋ ਜਾਂਦੀ ਹੈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਸਹੀ ਕਹਿ ਰਹੇ ਹੋ ਤੁਸੀਂ, ਇਗਨੋਰ ਹੋ ਜਾਂਦੀ ਹੈ ਬਹੁਤ ਵਾਰ, ਬਟ ਆਮ ਬੰਦੇ ਨੂੰ ਪਤਾ ਚੱਲਣਾ ਚਾਹੀਦਾ ਕਿ ਪਿੱਛੇ ਟੈਕਨੀਕੈਲਿਟੀਜ਼ ਜਿਹੜੀਆਂ ਹੈਗੀਆਂ, ਜਿਹੜਾ ਸਵਾਦ ਆ ਰਿਹਾ ਸਾਊਂਡ ਦਾ, ਉਹਦੇ ਪਿੱਛੇ ਕੀ ਵਰਕਿੰਗ ਹੈ, ਕਿੱਦਾਂ ਦੇ ਕਿੰਨੀਆਂ ਰਾਤਾਂ ਜਾਗਦੇ ਆ ਬੰਦੇ ਤੇ ਕਿਵੇਂ ਹੁੰਦਾ ਕੰਮ ਉਹ, ਹਨਾ।
Because
ਤੁਹਾਡੀ ਅੱਖਾਂ ਤੋਂ ਹਲੇ ਵੀ ਐਂ ਲੱਗ ਰਿਹਾ ਕਿ ਕਿਤੇ ਨਾ ਕਿਤੇ ਤੁਸੀਂ ਹਲੇ ਵੀ ਜਿਹੜੇ ਕਿ ਤੁਹਾਨੂੰ ਨੀਂਦ ਤੁਹਾਡੇ ਅੱਖਾਂ ਦੇ ਵਿੱਚ ਹੈਗੀ,
ਬਿਲਕੁਲ
ਨਹੀਂ, ਨੀਂਦ ਤਾਂ ਓਬਵੀਅਸਲੀ ਉਹ ਤਾਂ ਮਤਲਬ ਮਿਹਨਤ ਹੈ ਕਾਫੀ ਟਾਈਮ ਦੀ, ਤੇ ਹੁਣ ਮਤਲਬ ਹੁਣ ਅੱਛੀ ਨੀਂਦ ਆਊਗੀ ਓਬਵੀਅਸਲੀ, because
ਕਿਉਂਕਿ ਬਹੁਤ ਭਰਮਾ ਹੁੰਗਾਰਾ ਜਿਹੜਾ ਫੈਨਸ ਨੇ ਦੇ ਦਿੱਤਾ ਹੈ ਫਿਲਮ।
ਜੀ, ਨਹੀਂ, ਉਹਨਾਂ ਦਿਲੋਂ thanks ਹੈ ਉਹਦਾ ਦਿਲੋਂ
ਬਿਲਕੁਲ ਬਿਲਕੁਲ, ਅਸੀਂ ਦਿਲੋਂ thanks ਕਰਦੇ ਹਾਂ, because ਮੈਂ ਹਮੇਸ਼ਾ ਇੱਕੋ ਚੀਜ਼, ਮਤਲਬ ਮੈਂ ਪਹਿਲਾਂ ਵੀ ਮੈਂ ਇੰਟਰਵਿਊ 'ਚ ਕਿਹਾ ਸੀਗਾ ਕਿ ਇੰਨਾ ਜ਼ਿਆਦਾ ਪਿਆਰ ਦਿੱਤਾ। ਫਿਲਮ ਦੇ ਟ੍ਰੇਲਰ ਟੀਜ਼ਰ ਤੋਂ ਪਹਿਲਾਂ ਸਾਡਾ ਥੀਮ ਰਿਲੀਜ਼ ਹੋਇਆ ਸੀਗਾ, ਹਨਾ?
ਜੀ।
ਉਹ ਥੀਮ ਇੰਸਟਾਗ੍ਰਾਮ ਤੇ ਟ੍ਰੈਂਡਿੰਗ 'ਚ ਰਿਹਾ, ਇੰਨੀਆਂ ਰੀਲਸ ਬਣ ਰਹੀਆਂ, ਸਾਨੂੰ ਇੰਨੇ ਫੋਨ ਕਾਲਸ ਆ ਰਹੇ ਉਹ ਥੀਮ ਲਈ ਕਿ ਕਿਆ ਥੀਮ ਕਰਤਾ। ਮਤਲਬ ਉਹ 'ਚ ਸਿੰਗਰਸ ਹੈ, ਜਿਹੜੇ ਸਿੰਗਰ ਹੈਗੇ ਉਹ ਸਾਡੇ ਫਾਦਰ ਸਾਹਿਬ ਹੈ ਸ਼੍ਰੀ ਮੇਜਰ ਸਿੰਘ ਬਾਵਰਾ ਜੀ, ਉਹਨਾਂ ਦੀ ਆਵਾਜ਼ ਆ ਉਸ 'ਚ, ਤੇ ਇੰਨਾ ਜ਼ਿਆਦਾ ਪਿਆਰ ਦਿੱਤਾ ਉਹ ਥੀਮ ਲਈ, ਉਹਦੇ ਲਈ ਆਡੀਅੰਸ ਦਾ ਦਿਲੋਂ ਦਿਲੋਂ ਧੰਨਵਾਦ।
ਜੀ।
ਜਿਹੜੀ ਤੁਹਾਡੀ ਪੂਰੀ ਟੀਮ ਸੀਗੀ, ਮਾਨ ਸਾਹਿਬ ਜਾਂ ਇਹ ਜਿਨ੍ਹਾਂ ਨੇ ਕੁੱਕਰ ਦਾ ਰੋਲ ਨਿਭਾਇਆ, ਜੈਕ ਸਿੰਘ, ਜਿੰਨੀ ਵੀ ਟੀਮ ਸੀਗੀ, ਟੀਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਟੀਮ, ਮੈਂ ਇੱਕ ਚੀਜ਼ ਤਾਂ ਕਹੂੰਗਾ, ਇਦੂੰ ਬੈਸਟ ਕਾਸਟਿੰਗ ਇਹ ਫਿਲਮ ਲਈ ਨਹੀਂ ਹੋ ਸਕਦੀ ਸੀ।
ਮਤਲਬ ਜਿੰਨੇ ਵੀ ਕਿਰਦਾਰ ਸੀਗੇ, ਮਤਲਬ ਇਸੇ ਰੋਲ ਲਈ ਬਣੇ
ਸਭ ਨੇ, ਹਾਂ, ਸਭ
ਇਸੇ ਰੋਲ ਲਈ 100% ਦਿੱਤਾ ਹਰ ਕਰੈਕਟਰ।
ਨੇ ਆਪਣਾ 100% ਦਿੱਤਾ ਹੈ, ਸਭ ਹਰ ਕਰੈਕਟਰ ਨੇ। ਇਸੇ ਲਈ ਫਿਲਮ ਐਪਰੀਸ਼ੀਏਟ ਹੋ ਰਹੀ ਹੈ ਕਿਉਂਕਿ ਹਰ ਬੰਦੇ ਨੇ ਆਪਣਾ ਹੀ ਇਮਾਨਦਾਰੀ ਨਾਲ ਕੰਮ ਕੀਤਾ ਹੈ। ਔਰ ਗੁਰਪ੍ਰੀਤ ਨੇ ਡਾਇਲੌਗਸ ਬਹੁਤ ਅੱਛੇ ਲਿਖੇ ਹੈ, ਆਊਟਸਟੈਂਡਿੰਗ ਡਾਇਲੌਗਸ ਲਿਖੇ ਹੈ। ਅਮਿਤੋਜ ਸਰ ਨੇ ਕਿਆ ਡਾਇਰੈਕਸ਼ਨ ਕੀ ਹੈ, ਤੁਸੀਂ ਦੇਖ ਹੀ ਲਿੱਤਾ ਉਹਨੂੰ, ਹਨਾ? ਤੁਸੀਂ ਫਿਲਮ ਦੇਖ ਚੁੱਕੇ ਹੋ ਤੇ
ਸੌਰੀ, ਜਿਸ ਸਮੇਂ ਦੇ ਵਿੱਚ ਫਿਲਮ ਦੀ ਸਟਾਰਟਿੰਗ ਹੋਈ ਸੀਗੀ, ਹੈ ਨਾ, ਤੁਹਾਨੂੰ ਲੱਗਿਆ ਸੀਗਾ ਵੀ ਮਤਲਬ ਅੰਦਰੋਂ ਗਟ ਫੀਲਿੰਗ ਸੀਗੀ ਵੀ ਇੰਨਾ ਭਰਮਾ ਹੁੰਗਾਰਾ, ਫੈਨਸ ਇੰਨਾ ਜ਼ਿਆਦਾ ਪਸੰਦ ਕਰਨਗੇ ਫਿਲਮ ਨੂੰ?
ਨਹੀਂ, ਇਹ ਫੀਲਿੰਗ ਤਾਂ ਸੀਗੀ, because ਅਸੀਂ ਜਦੋਂ ਫਸਟ ਕੱਟ ਦੇਖਿਆ ਸੀ ਇਹਦਾ, ਸਾਨੂੰ ਬਹੁਤ ਗ੍ਰੈਂਡ ਕੈਨਵਸ ਲੱਗਿਆ ਕਿ ਬਹੁਤ ਗ੍ਰੈਂਡ ਵਿਜ਼ੂਅਲ ਹੈ, ਇਹ ਛੋਟੀ ਮੋਟੀ ਫਿਲਮ ਨਹੀਂ ਹੈ, ਬਹੁਤ ਵੱਡੀ ਫਿਲਮ ਹੈ, ਤੇ ਇਹਦੇ ਲਈ ਉਸ ਤਰ੍ਹਾਂ ਉਨੀ ਹੀ ਮਤਲਬ ਮੁਸ਼ੱਕਤ ਨਾਲ ਕੰਮ ਕਰਨਾ ਪਊਗਾ ਉਨਾ ਹੀ।
ਜੀ ਹਾਂ, ਔਰ ਅਸੀਂ ਪ੍ਰੀਪਰੇਸ਼ਨ ਵੀ ਕੀਤੀ ਉੱਦਾਂ ਦੀ, ਉੱਦਾਂ ਨੇ ਉਸ ਏਰਾ ਦੇ ਡਰਮਸ, ਉਹ ਟ੍ਰਾਈਬਲ ਸਾਊਂਡਸ, ਮਤਲਬ ਵੋਕਲਸ ਲੈ ਕੇ ਆਏ ਹਾਂ।
ਤੇ ਉਸ ਤਰ੍ਹਾਂ 13 ਸਾਲ।
ਬਹੁਤ ਬਾਕਮਾਲ ਮਿਊਜ਼ਿਕ ਨੇ ਤਾਂ ਮਤਲਬ ਬਹੁਤ ਜ਼ਿਆਦਾ ਸਿਰਾ ਲਾਈ ਪਈ ਆ ਮੂਵੀ ਦੇ ਵਿੱਚ। ਤੇ ਮਾਨ ਸਾਹਿਬ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿਉਂਕਿ ਉਹਨਾਂ ਦੀ ਤਾਂ ਉਹ ਤਾਂ ਲਿਵਿੰਗ ਲੈਜੈਂਡ ਨੇ, ਤਾਂ ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
Thank you, thank you ਜੀ। ਮਾਨ ਸਾਹਿਬ ਨੂੰ ਅਸੀਂ ਮਤਲਬ ਆ ਪਿਛਲੇ ਇੱਕ ਹਫ਼ਤੇ ਤੋਂ ਮਿਲ ਰਹੇ ਹਾਂ ਲਗਾਤਾਰ, ਪਹਿਲੀ ਵਾਰੀ ਮਿਲੇ ਉਹਨਾਂ ਨੂੰ।
ਮਾਨ ਸਾਹਿਬ, ਹਾਂਜੀ,
ਅੱਛਾ, ਤੁਹਾਡੀ ਫਰਸਟ ਮੀਟ ਸੀ?
ਨਹੀਂ, ਮਤਲਬ ਇੱਕ ਹਫ਼ਤੇ ਤੋਂ ਮਿਲ ਰਹੇ ਹਾਂ, ਹੁਣ ਤਾਂ ਤਿੰਨ ਚਾਰ ਵਾਰ ਮਿਲ ਲਏ, ਲੇਕਿਨ ਇੰਨਾ ਜ਼ਿਆਦਾ ਪਿਆਰ ਉਹਨਾਂ 'ਚ, ਇੰਨਾ ਉਹਨਾਂ ਦੇ ਲਈ ਫੈਨ,
ਮਤਲਬ ਇੱਕ ਹਫ਼ਤੇ ਤੋਂ ਮਿਲ ਰਹੇ ਹਾਂ ਅਸੀਂ ਤੇ ਸਾਨੂੰ ਲੱਗਿਆ ਨਹੀਂ ਕਿ ਪਹਿਲੀ ਵਾਰ ਮਿਲ ਰਹੇ ਹਾਂ, ਇਹਨਾਂ ਜ਼ਿਆਦਾ ਪਿਆਰ।
ਹੰਬਲ ਨੇ।
ਇੰਨੇ ਫੈਨ ਉਹਨਾਂ ਲਈ, ਮਤਲਬ ਕੱਟੜ ਫੈਨ ਜਿਹੜੇ ਅੱਜ ਕੱਲ੍ਹ ਮਤਲਬ ਚੱਲ ਰਿਹਾ ਟੈਗਲਾਈਨ ਕੱਟੜ ਫੈਨ, ਮਤਲਬ ਉਹ ਕੱਟੜ ਫੈਨ। ਤੇ ਦੂਸਰੀ ਚੀਜ਼, ਮਾਨ ਸਾਹਿਬ ਇੰਨੇ ਹੰਬਲ, ਇੱਕ ਇੱਕ ਬੰਦੇ ਨੂੰ, ਇੱਕ ਇੱਕ ਜਾਣੇ ਨੂੰ ਪ੍ਰੋਪਰ ਟਾਈਮ ਦੇ ਰਹੇ ਆ, ਇੰਨੇ ਹੰਬਲਨੈਸ
ਹਾਂ, ਇੰਨੇ ਮਤਲਬ ਕੇਓਸ ਇੰਨੀ
ਜਿਹੜਾ ਬੰਦਾ ਉਹਨਾਂ ਕੋਲ ਫੋਟੋ ਕਰਾਉਣ ਆਇਆ, ਉਹਨਾਂ ਨੇ ਉਹਦੇ ਨਾਲ
ਨਾਲ, ਹਰ ਕਿਸੇ ਨਾਲ ਉਹਨਾਂ ਨੇ।
ਹਰ ਕਿਸੇ ਨਾਲ। ਮੈਂ ਬਠਿੰਡੇ ਦਾ ਕਿੱਸਾ ਦੱਸਣ ਲੱਗਿਆ ਕਿ ਬਠਿੰਡੇ ਅਸੀਂ ਕਾਨਫਰੰਸ 'ਚ ਗਏ ਸੀਗੇ, ਉੱਥੇ ਇੰਨਾ ਕਰਾਊਡ ਸੀਗਾ, ਇੰਨੇ ਲੋਕ ਸੀਗੇ ਤੇ ਅਸੀਂ ਉਹਦੇ ਬਾਉਂਡਰੀ 'ਚ ਸੀਗੇ ਸਿਕਿਉਰਿਟੀ ਦੀ, ਉਹ ਤੋਂ ਬਾਅਦ ਵੀ ਮੇਰੇ ਪੈਰ ਸ਼ੂਜ਼ ਟੁੱਟ ਗਿਆ ਮੇਰਾ। ਉਹ ਇੰਨੇ ਫੈਨਸ ਮੈਂ ਦੇਖਿਆ, ਮੈਂ ਕਿਹਾ ਯਾਰ ਭੀੜ ਇੰਨੀ ਸੀ, ਇੰਨੀ ਜ਼ਿਆਦਾ ਇੰਨੇ ਲੋਕ ਸੀ ਕਿ ਬੜੇ ਪਿਆਰ ਨਾਲ, ਬੜੇ ਪਿਆਰ ਨਾਲ, ਬਹੁਤ ਪੇਸ਼ੈਂਸ।
ਭੀੜ ਇੰਨੀ ਸੀ। ਤੇ ਮਾਨ ਸਾਹਿਬ ਨੇ ਕਿਵੇਂ ਟਰੀਟ ਕੀਤਾ ਫਿਰ ਇੰਨੀ ਭੀੜ ਨੂੰ?
ਮੈਂ ਉਹਨਾਂ ਨੂੰ ਪੁੱਛਿਆ ਵੀ।
ਮਤਲਬ ਜੋ ਸੁਣਿਆ ਸੀ ਉਹਨਾਂ ਬਾਰੇ ਨਾ, ਜੋ ਸੁਣਦੇ ਸੀਗੇ ਉਹੀ ਮਤਲਬ ਉਹਨਾਂ ਦੇ ਬਾਰੇ ਉਹੀ ਅਸੀਂ ਦੇਖਿਆ ਸਾਕਸ਼ਾਤ ਕਿ ਯਾਰ ਵਾਕਈ ਉਹਨਾਂ ਨੇ ਬਹੁਤ ਕਮਾਲ
ਬਲਬੀਰੋ ਭਾਬੀ
ਸਮੀਖਿਆ ਕਮਾਲ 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 ਕੰਮ
ਕੰਮ, ਬਹੁਤ ਕਮਾਲ ਕੰਮ ਕੀਤਾ ਉਹਨਾਂ ਨੇ। ਮੈਨੂੰ ਲੱਗਦਾ ਨਹੀਂ, ਮੈਂ ਉਹੀ ਕਹਿ ਰਿਹਾ ਤੁਹਾਨੂੰ, ਬੈਸਟ ਕਾਸਟਿੰਗ ਹੈ ਫਿਲਮ ਦੀ। ਅਗਰ ਮਾਸੜ ਹੈ ਤਾਂ ਮਾਸੜ ਮਾਸੜ ਲੱਗ ਰਿਹਾ ਹੈ, ਹਨਾ।
ਜੀ।
ਉਹ ਨੰਬਰਦਾਰ ਸਰ, ਜਿਹੜੇ ਨੰਬਰਦਾਰ ਮਹਾਂਵੀਰ ਭੁੱਲਰ ਜੀ ਬਣੇ ਹੈ, ਉਹ ਲੱਗ ਰਹੇ ਹੈ। ਤੇ ਆਪਣੇ ਜਿਹੜੇ ਹੋਰ ਵੀ ਜਿੰਨੀ ਵੀ ਕਾਸਟਿੰਗ ਹੈ, ਹਨਾ, ਸਾਰੀ ਕਾਸਟਿੰਗ, ਬਲਵੀਰੋ ਹੋਵੇ, ਭੂਰੋ ਹੋਵੇ, ਉਹ ਇਨੋਸੈਂਸ ਹੈਗੀ ਭੂਰੋ 'ਚ, ਉਹ ਇਨੋਸੈਂਸ ਦਿਖ ਰਹੀ ਹੈ ਭੂਰੋ ਦੇ ਕਰੈਕਟਰ 'ਚ।
ਸਾਰੇ ਐਪਰੋਪ੍ਰੀਏਟ ਹੈ ਕਾਸਟਿੰਗ। ਹਾਂਜੀ,
ਬਲਬੀਰੋ ਦਾ ਕਰੈਕਟਰ ਐਡਾ ਕਮਾਲ, ਬਾ ਕਮਾਲ ਕੀਤਾ ਉਹਨਾਂ ਨੇ, ਕਮਾਲ ਸਮੀਖਿਆ ਨੇ।
ਆਊਟਸਟੈਂਡਿੰਗ ਕੰਮ
ਲਿਟਰਲੀ ਸਿਰਾ ਲੱਗ ਗਈ ਫਿਲਮ ਦੇ ਵਿੱਚ, ਕਿਉਂਕਿ ਫੈਨਸ ਹੁਣ ਜਿਹੜੀ ਭੀੜ ਆ, ਮੈਨੂੰ ਲੱਗਦਾ ਅਗਲੇ ਆਉਣ ਵਾਲੇ ਦਿਨਾਂ 'ਚ ਇਹ ਤੋਂ ਵੀ ਜ਼ਿਆਦਾ ਦਿਖਣ ਵਾਲੀ ਹੈ।
ਬਿਲਕੁਲ
ਬਿਲਕੁਲ ਹੋਣਾ ਵੀ ਚਾਹੀਦਾ ਹੈ, ਕਿਉਂਕਿ ਅੱਛਾ
ਕਿਉਂਕਿ ਲੋਕ ਸੋਚ
ਹੋਣਾ ਵੀ ਚਾਹੀਦਾ,
ਸਿਨੇਮਾ ਦੇਖਣ ਆਂਗੇ,
ਰਹੇ ਨੇ ਕਿ ਥੋੜਾ ਜਿਹਾ ਭੀੜ ਘੱਟ ਜਾਊ, ਆਪਾਂ ਫੇਰ ਆਵਾਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਭੀੜ ਵੱਧਦੀ ਜਾਣੀ।
ਭੀੜ ਵੱਧਦੀ ਜਾ ਰਹੀ ਹੈ, ਬਿਲਕੁਲ।
ਅੱਛਾ ਸਿਨੇਮਾ ਲੋਕ ਦੇਖਣ ਆਂਗੇ ਨਾ ਤਾਂ ਅੱਛਾ ਸਿਨੇਮਾ ਬਣਦਾ ਰਹੂਗਾ, ਸਿੰਪਲ ਜੀ ਗੱਲ ਹੈ, ਹਨਾ।
ਇਹੋ ਜਿਹੀਆਂ ਫਿਲਮਾਂ ਚਾਹੁੰਦੇ ਹੋ ਕਿ ਇਹੋ ਜਿਹੇ ਕਨਸੈਪਟ ਜਿਹੜੇ ਪੰਜਾਬੀ ਇੰਡਸਟਰੀ ਦੇ ਵਿੱਚ ਉੱਠਦੇ ਰਹਿਣ?
ਬਿਲਕੁਲ ਬਿਲਕੁਲ ਬਿਲਕੁਲ, ਇਸ ਇਮਾਨਦਾਰੀ ਨਾਲ ਕੰਮ ਹੋਣ, ਹਨਾ ਜੀ। ਤੇ ਥੋੜਾ ਰਿਸਕ ਫੈਕਟਰ ਹੁੰਦਾ ਨਾ, ਕਹਿੰਦੇ ਵੀ ਰਿਸਕ ਲੈਣੇ ਹੁੰਦਾ ਕਿ ਇੱਕਦਮ ਜਿਹੜੀ ਧੀਰ ਚੱਲ ਰਹੀ ਹੈ ਉਹ ਤੋਂ ਹਟ ਕੇ ਬਣਾਉਣੀ ਫਿਲਮ, ਹਨਾ ਜੀ। ਉਹੀ ਚੀਜ਼ ਹੈ, ਕਾਮਯਾਬੀ ਦੇ ਕਾਰਨ ਵੀ ਉਹੀ ਹੈ।
ਮਾਨ ਸਾਹਿਬ ਦੀ ਤਾਂ ਐਂਟਰੀ ਵੀ ਕਾਫੀ ਟਾਈਮ ਗੈਪ ਤੋਂ ਬਾਅਦ ਜਿਹੜੀ ਉਹਨਾਂ ਦੀ ਐਂਟਰੀ ਦੇਖਣ ਨੂੰ ਮਿਲੀ ਆ।
ਜੀ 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 ਮੈਂ ਦੱਸੀ ਨਾ,
ਉਹਦੇ ਪਿੱਛੇ ਫਿਰ ਚੰਗਾ ਚੰਗਾ ਪ੍ਰੋਜੈਕਟ, ਕੋਈ ਵੀ ਚੰਗਾ ਕੰਮ ਹੋਵੇ, ਉਹ ਟਾਈਮ ਤਾਂ ਲੈਂਦਾ ਹੀ ਹੈ।
ਟਾਈਮ ਤੇ ਲੈਂਦੇ ਹੀ। ਅਸੀਂ ਖੁਦ ਸਵਾਲ ਕੀਤਾ ਅਸੀਂ,
ਇਹ ਇਸ ਤਰ੍ਹਾਂ ਨਹੀਂ ਹੈ ਕਿ ਤੁਸੀਂ ਕਹੋ ਇੱਕ ਸਾਲ 'ਚ ਬਣ ਗਈ ਫਿਲਮ। ਇਹਦੀ pre production, story writing, director ਸਾਹਿਬ ਦੇ ਅੰਦਰ ਮਤਲਬ ਜਦੋਂ ਉਸ ਟਾਈਮ ਦੇ ਮਤਲਬ ਕਿੰਨੇ ਸਾਲਾਂ ਦੀ ਮਿਹਨਤ ਹੈ ਇਹ, ਹਨਾ। ਗੁਰਪ੍ਰੀਤ ਨੇ ਲਿਖੀ, ਡਾਇਲੌਗਸ ਲਿਖੇ, ਡਾਇਰੈਕਟਰ ਸਾਹਿਬ ਨਾਲ ਬੈਠ ਕੇ ਕਿੰਨੇ ਕਿੰਨੇ ਮਹੀਨੇ, ਕਿੰਨੇ ਸਾਲ ਕੱਢੇ ਹੋਣਗੇ, ਕਿਉਂਕਿ ਸਬਜੈਕਟ ਐਡਾ ਵੱਡਾ ਸਬਜੈਕਟ ਹੈ।
ਮਤਲਬ ਉਹਨਾਂ ਨੇ ਪਹਿਲਾਂ ਹੀ ਫਿਲਮ ਦੇਖ ਲਈ ਹੋਊਗੀ ਉਹ ਸਾਰੀ ਕਿ ਕਿੱਦਾਂ ਬਣਨੀ ਹੈ। ਹਾਂਜੀ,
ਕੋਈ ਕਿੱਸਾ ਸਾਂਝਾ ਕਰੋ ਮਾਨ ਸਾਹਿਬ ਜੀ ਦੇ ਨਾਲ ਜਦੋਂ ਸੈੱਟ ਦੇ
ਮਾਨ ਸਾਹਿਬ ਦਾ ਕਿੱਸਾ, ਮੈਂ ਉਹੀ ਮੇਰੇ ਸ਼ੂਜ਼ ਵਾਲੇ ਹੀ ਹੈ। ਮੈਂ ਗਏ, ਅਸੀਂ ਗਏ, ਡਿਨਰ ਸੀਗਾ ਸਾਡਾ, ਬਾਅਦ ਚ ਅਸੀਂ ਨਿਕਲ ਰਹੇ ਸੀ ਚੰਡੀਗੜ੍ਹ ਨੂੰ ਵਾਪਸ ਉੱਥੋਂ ਬਠਿੰਡਾ ਤੋਂ, ਤੇ ਉਹ ਕਹਿੰਦੇ ਨਹੀਂ ਨਹੀਂ, ਆਪਾਂ ਡਿਨਰ ਕਰਕੇ ਫਿਰ ਤੁਸੀਂ, ਉਹਨਾਂ ਨੂੰ ਲੱਗਿਆ ਅਸੀਂ ਬਠਿੰਡਾ ਹੀ ਰੁਕਣ ਵਾਲੇ ਹਾਂ। ਤੇ ਅਸੀਂ ਉਹਨਾਂ ਨੂੰ ਮਿਲੇ, ਡਿਨਰ ਕੀਤਾ, ਤੇ ਮੈਂ ਉਹਨਾਂ ਨੂੰ ਹੀ ਸਵਾਲ ਕੀਤਾ, ਮੈਂ ਕਿਹਾ ਸਨੀ ਇਹਨਾਂ ਨੂੰ ਪੁੱਛ ਲੈਂਦੇ ਹਾਂ। ਮੈਂ ਕਿਹਾ ਬਾਈ ਜੀ ਯਾਰ ਵੀ ਤੁਸੀਂ ਇੰਨੇ ਪੇਸ਼ੈਂਸ ਕਿੱਥੋਂ ਆਉਂਦੇ ਆ ਤੁਹਾਡੇ ਅੰਦਰ, ਇੰਨਾ ਕਰਾਊਡ ਸੀਗਾ ਮਤਲਬ, ਔਰ ਤੁਸੀਂ ਹਾਂਜੀ, ਔਰ ਤੁਸੀਂ ਬੈਕ ਟੂ ਬੈਕ ਕਰ ਰਹੇ ਹੋ, ਮਤਲਬ ਕਾਨਫਰੰਸ ਇੱਦਾਂ ਨਹੀਂ ਕਿ ਅੱਜ ਦੀ ਇੱਕੋ ਹੀ ਹੈ, ਤੁਸੀਂ ਦੋ ਪਹਿਲਾਂ ਕਰਕੇ ਆਏ ਹੋ, ਤੀਜੀ ਕਾਨਫਰੰਸ ਹੈ, ਉਹ ਤੋਂ ਬਾਅਦ ਇੰਨੇ ਪੇਸ਼ੈਂਸ।
ਬੰਦਾ ਖਿੱਚ ਹੀ ਜਾਂਦਾ ਹੈ ਨਾ, ਮਤਲਬ ਇਰੀਟੇਟ ਹੋ ਹੀ ਜਾਂਦਾ
ਤੇ ਕਹਿੰਦੇ ਯਾਰ ਕਰਦੇ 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 ਕਹਿੰਦੇ ਆ ਜਾਂਦੀ ਗੱਲ, ਇੱਦਾਂ ਹੀ ਹੋ ਜਾਂਦੀ। ਬੜਾ ਸਰਲ ਤੇ ਬੜਾ ਹੰਬਲ ਲੱਗੇ ਮੈਨੂੰ, ਬੜੇ ਇੰਟੈਲੈਕਚੁਅਲ ਲੱਗੇ ਤੇ ਬੜਾ ਅੱਛਾ ਲੱਗਾ, ਸਾਡਾ ਐਕਸਪੀਰੀਅੰਸ ਬਹੁਤ ਸਾਰਾ ਉਹਨਾਂ ਨਾਲ।
ਹੈ। ਕੀ ਕਹਿਣਾ ਚਾਹੋਗੇ ਮੈਮ ਮੂਵੀ ਨੂੰ ਲੈ ਕੇ?
ਬਹੁਤ ਅੱਛੀ ਮੂਵੀ ਸੀ। ਸਾਡਾ ਪੰਜਾਬੀ ਵਿਰਸਾ ਸਾਨੂੰ ਯਾਦ ਆ ਗਿਆ, ਸਾਡੇ ਨਾਨੀ ਦਾਦੀ ਜੀ ਦੇ ਟਾਈਮ ਦਾ ਸਾਰਾ ਪੰਜਾਬੀ ਕਲਚਰ ਸਾਨੂੰ ਯਾਦ ਆ ਗਿਆ।
ਐਕਟਿੰਗ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਸਭ ਤੋਂ ਜ਼ਿਆਦਾ ਮਤਲਬ ਕਿਹਦੀ ਐਕਟਿੰਗ ਨੇ ਅਟਰੈਕਟ ਕੀਤਾ?
ਮਾਨ ਤੇ ਆਪਣੀ ਭਾਬੀ।
ਵੈਸੇ ਬੱਬੂ ਮਾਨ ਜੀ ਦੇ ਫੈਨ ਹੈਗੇ ਹੋ?
ਬਿਲਕੁਲ ਹੈਗੇ ਆ ਜੀ।
ਸੁਣਦੇ ਉਹਨਾਂ ਦੇ ਗਾਣੇ ਗੁਣੇ?
ਬਿਲਕੁਲ ਸੁਣਦੇ ਆ।
ਕਿਹੜਾ ਗਾਣਾ ਸਭ ਤੋਂ ਵੱਧ ਸੁਣਿਆ?
ਪਿੰਡ ਪਿਆਰਾ ਲੱਗਦਾ, ਉਹ ਤਾਂ ਬਹੁਤ ਸੁਣਿਆ ਹੈ।
ਵਿਆਹਾਂ ਤੇ ਨੱਚੇ ਵੀ ਹੋਵੋਗੇ ਉਹਦੇ
ਬੜੇ ਸੌਂਗਸ ਤੇ ਨੱਚੇ ਆ ਬਹੁਤ।
ਤੇ। ਮਤਲਬ ਜਿਹੜੀ ਬਲਬੀਰੋ ਭਾਬੀ ਆ, ਉਸ ਦੀ ਐਕਟਿੰਗ ਨੂੰ ਲੈ ਕੇ ਕੀ ਕਹਿਣਾ, ਕਿਉਂਕਿ ਐਕਸਪ੍ਰੈਸ਼ਨਸ ਉਹਨਾਂ ਦੇ ਮਤਲਬ ਹਰ ਇੱਕ।
ਐਕਸੀਲੈਂਟ, ਬਹੁਤ ਅੱਛੇ ਐਕਸਪ੍ਰੈਸ਼ਨ ਸੀ ਉਹਨਾਂ ਦੇ, ਬਹੁਤ ਅੱਛੀ ਐਕਟਿੰਗ ਸੀ ਉਹਨਾਂ ਦੀ। ਇੱਕ ਉਹਨਾਂ ਨੇ ਸਾਨੂੰ ਲੈਸਨ ਦਿੱਤਾ ਹੈ
ਕੀ ਲੈਸਨ ਤੁਹਾਨੂੰ ਕੀ ਲੱਗਦਾ, ਕੀ ਲੈਸਨ ਤੁਹਾਨੂੰ ਇਸ ਸਾਰੀ ਮੂਵੀ ਤੋਂ ਮਿਲਿਆ?
ਲੈਸਨ ਸਾਰੀ ਮੂਵੀ ਤੋਂ ਇਹ ਮਿਲਦਾ ਹੈਗਾ ਕਿ ਵੀ ਇੱਕ ਹਸਬੈਂਡ ਨੂੰ ਵਾਈਫ ਦੇ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਹੈ, ਪਿਆਰ ਕਰਨਾ ਚਾਹੀਦਾ ਉਹਨੂੰ, ਮਤਲਬ ਉਹਨੂੰ ਧਿਤਕਾਰਨਾ ਨਹੀਂ ਚਾਹੀਦਾ ਮਤਲਬ।
ਤੇ ਹੋਰ ਮਤਲਬ ਤੁਹਾਨੂੰ ਡਾਇਲੌਗਸ ਦੇ ਵਿੱਚ ਕੁੱਕਰ ਦਾ ਰੋਲ, ਜਿਵੇਂ ਕਿ ਕੁੱਕਰ ਦੇ ਡਾਇਲੌਗਸ ਜਿਹੜੇ ਨੇ ਬੜੇ ਅਜਿਨ,
ਦੇ ਵਿੱਚ ਬੱਬੂ ਮਾਨ ਦੇ ਡਾਇਲੌਗਸ ਬਹੁਤ ਅੱਛੇ ਸੀਗੇ।
ਹਾਂਜੀ,
ਕੀ ਕਹਿਣਾ ਚਾਹੋਗੇ ਸਰ ਫਿਲਮ ਨੂੰ ਲੈ ਕੇ, ਇੰਨਾ ਪਿਆਰ ਦਰਸ਼ਕ ਦੇ ਰਹੇ ਨੇ?
ਕੁਛ ਕਹਿਣ ਦੀ ਲੋੜ ਹੀ ਨਹੀਂ, ਲੋਕਾਂ ਨੇ ਆਪ ਹੀ ਕਹਿ ਦਿੱਤਾ, ਜਿਹੜੀ ਭੰਗੜੇ ਪਾ ਕੇ ਦੱਸਤਾ, ਨੋਟ ਵਾਰ ਕੇ ਦੱਸਤਾ।
ਭੰਗੜੇ ਪਾ ਕੇ ਦੱਸਤਾ।
ਇਹ ਪਹਿਲੀ ਫਿਲਮ ਹੈ ਜਿਹਦੇ 'ਚ ਕੰਪਨੀ ਨੂੰ, ਐਕਟਰਾਂ ਨੂੰ, ਡਾਇਰੈਕਟਰਾਂ ਨੂੰ ਕੋਈ ਸ਼ੋਸ਼ਾ, ਕੋਈ ਪਖੰਡ, ਕੋਈ ਪ੍ਰਚੰਡ ਕਰਨ ਦੀ ਲੋੜ ਨਹੀਂ ਪਈ। ਆਪੇ ਲੋਕ ਪਹਿਲਾਂ ਤਾਂ ਸ਼ੁਰੂ ਤੋਂ ਟ੍ਰੇਲਰ ਵੇਖ ਕੇ ਲੋਕਾਂ ਨੇ ਪੋਸਟਰ ਲਾਉਣੇ ਸ਼ੁਰੂ ਕਰਤੇ, ਪੋਸਟਰ ਵੰਡਣੇ ਸ਼ੁਰੂ ਕਰਤੇ, ਔਰ ਉਸ ਤੋਂ ਬਾਅਦ ਆ ਜਿਹੜਾ ਤੁਸੀਂ ਫਿਲਮਾਂ 'ਚ ਆਪੇ ਲੋਕਾਂ ਦੇ ਰਿਵਿਊ ਆ ਰਹੇ ਆ, ਲੋਕਾਂ ਨੂੰ ਇਹ ਨਹੀਂ ਕਹਿਣਾ ਪੈ ਰਿਹਾ ਵੀ ਚੈਨਲ ਵਾਲਿਆਂ ਨੂੰ ਪੈਸੇ ਦੇ ਕੇ ਕਹੋ ਵੀ ਬਹੁਤ ਵਧੀਆ ਜੀ, ਕਿੰਨੇ ਨੰਬਰ ਦਓਗੇ ਜੀ, ਆ ਨਹੀਂ। ਇਹ 'ਚ ਲੋਕੀ ਆਪ ਜੋ ਦਿਲ 'ਚੋਂ ਫੁੱਟ ਰਿਹਾ, ਬਹੁਤ ਵਧੀਆ ਫਿਲਮ ਹੈ ਜੀ, ਅਸੀਂ ਹੋਰ ਵੀ ਵੇਖਾਂਗੇ। ਕਈਆਂ ਦੇ ਮੈਸੇਜ ਆਏ, ਕਈਆਂ ਨੇ ਇਹ ਵੀ ਕਿਹਾ ਵੀ ਅਸੀਂ 3 ਵਾਰੀ ਵੇਖਣੀ, ਅਸੀਂ 4 ਵਾਰੀ ਵੇਖਣੀ। ਹੁਣ ਇਹ ਉਹ ਫਿਲਮ ਹੈ ਜਿਹੜੀ ਉਹਨਾਂ ਨੇ ਕਹਿਣਾ ਜੀ ਮੈਂ ਉਹਨੂੰ ਵੀ ਵਿਖਾਵਾਂਗਾ, ਜਿਹਦੇ 'ਚ ਮਾਣ ਮਹਿਸੂਸ ਕਰਨਾ ਮੈਂ ਫਲਾਣੇ ਨੂੰ ਫਿਲਮ ਵਿਖਾਈ ਸੀ। ਸੋ ਇਹ ਬਹੁਤ ਵਧੀਆ ਫਿਲਮ ਹੈ, ਸਾਡੇ ਪੰਜਾਬ ਦੀ ਸਮਾਜ ਦੀ ਤਸਵੀਰ ਹੈ ਕਿ ਔਰ ਖੂਬਸੂਰਤ ਤਸਵੀਰ ਹੈ। ਅਮਿਤੋਜ ਮਾਨ, ਬੱਬੂ ਮਾਨ, ਜੈਗ ਸਿੰਘ, ਰਵਨੀਤ ਕੌਰ, ਸਮੀਕਸ਼ਾ, ਗੁਰਿੰਦਰ ਮਕਨਾ, ਮਹਾਂਵੀਰ ਭੁੱਲਰ, ਗੁਰਪ੍ਰੀਤ ਰਟੌਲ, ਗੁਰਪ੍ਰੀਤ ਤੋਤੀ ਵਧਾਈ ਦੇ ਹੱਕਦਾਰ ਨੇ।
ਤੇ ਸਰ ਮਤਲਬ ਸ਼ੂਟਿੰਗ ਸੈੱਟ ਤੋਂ ਲੈ ਕੇ ਹੁਣ ਤੱਕ ਦਾ ਐਕਸਪੀਰੀਅੰਸ ਦੋਵੇਂ ਮਾਨਾਂ ਦੇ ਨਾਲ ਕਿਵੇਂ ਦਾ ਰਿਹਾ?
ਮਾਨਾਂ ਦੇ ਨਾਲ ਰਹਿ ਕੇ ਮੈਂ ਖੁਦ ਹੀ ਮਾਨ ਹੋ ਗਿਆ, ਇੰਨਾ ਮਾਣ ਮਿਲਿਆ ਕਿ ਮੈਂ ਵੀ ਮਾਣ ਮੱਤਾ ਹੋ ਗਿਆ। ਬਹੁਤ ਵਧੀਆ ਕੰਮ ਕੀਤਾ, ਇਹੋ ਜਿਹੀਆਂ ਫਿਲਮਾਂ ਮੈਂ ਕਰਨਾ ਚਾਹੁੰਦਾ ਸਾਂ ਤੇ ਹੁਣ ਇਸ ਤੋਂ ਵੀ ਵਧੀਆ ਹੋਣਗੀਆਂ।
ਤੇ ਜਦੋਂ ਤੁਹਾਨੂੰ ਪਤਾ ਲੱਗਿਆ ਸੀਗਾ ਕਿ ਡਾਇਰੈਕਟ ਜਿਹੜੇ ਨੇ ਅਮਿਤੋਜ ਮਾਨ ਕਰ ਰਹੇ ਨੇ ਤੇ ਬੱਬੂ ਮਾਨ ਵੀ ਇਸ ਫਿਲਮ ਦੇ ਵਿੱਚ ਨੇ, ਤਾਂ ਉਸ ਤੋਂ ਬਾਅਦ ਕੀ ਕੁਝ ਸੋਚਿਆ ਜਾਂ ਨਹੀਂ ਵੀ ਬਸ ਠੀਕ ਆ ਮੈਂ ਕਰਨੀ ਕਰਨੀ ਆ?
ਨਹੀਂ, ਇਹਨਾਂ ਦੋਵਾਂ ਨਾਲ ਹੀ, ਅਮਿਤੋਜ ਜੀ ਨਾਲ ਵੀ, ਬੱਬੂ ਜੀ ਨਾਲ ਹੀ ਮੈਂ ਪਹਿਲਾਂ ਹਵਾਏਂ ਕਰ ਚੁੱਕਾ ਸਾਂ ਤੇ ਅਮਿਤੋਜ ਜੀ ਦੀ ਕਲਾ ਤੇ ਉਹਨਾਂ ਦੀ ਬਰੀਕੀ, ਉਹਨਾਂ ਦੀ ਅੱਖ ਮੈਂ ਜਾਣਦਾ ਸਾਂ। ਉਹ ਬਹੁਤ ਵਧੀਆ, ਡੂੰਘਾ, ਗਹਿਰ ਗੰਭੀਰ ਕੰਮ ਕਰਦੇ ਨੇ ਤੇ ਬੱਬੂ ਮਾਨ ਜੀ ਵੀ ਸੈਂਸੀਬਲ, ਸੁਧਰਿਆ ਕੰਮ ਕਰਦੇ ਨੇ, ਇੰਟਲੈਕਚੁਅਲ ਕੰਮ ਕਰਦੇ ਨੇ। ਤੇ ਉਹਨਾਂ ਨੇ ਮੈਨੂੰ ਮੱਖਣਿਆ ਕਿੱਥੇ ਆ, ਆ ਜਾ, ਤੇ ਮੈਂ ਨਹੀਂ ਸੁਣਿਆ ਵੀ ਮੇਰਾ ਰੋਲ ਕੀ ਆ, ਤੇ ਮੈਨੂੰ ਇਹ ਉੱਥੇ ਜਾ ਕੇ ਪਤਾ ਲੱਗਾ ਤੇ ਜੋ ਜੋ ਕਰਾਈ ਗਿਆ ਮੈਂ ਕਰੀ ਗਿਆ। ਹੁਣ ਤੇ ਉਹਨਾਂ ਨੇ ਮੱਖਣਿਆ ਕਿਹਾ, ਹੁਣ ਜੇ ਅਗਲੀ ਵਾਰੀ ਐਂ ਹੀ ਕਰਨਗੇ ਤਾਂ ਮੈਂ ਭੱਜੇ ਜਾਣਾ। ਮੈਂ ਇਹ ਵੀ ਨਹੀਂ ਪੁੱਛਣਾ ਵੀ ਕੀ ਰੋਲ ਹੈ ਤੇ ਕੀ ਹੈ, ਮੈਂ ਕੀ ਕਰਨਾ। ਬਸ ਬਹੁਤ ਵਧੀਆ, ਉਹਨਾਂ ਨੂੰ ਮੈਨੂੰ ਪਤਾ ਵੀ ਉਹ ਬਹੁਤ ਵੱਡਾ ਕੰਮ ਕਰਨਗੇ।
ਤੁਹਾਡੀ ਅਸੀਂ ਦੇਖਿਆ ਤੁਹਾਡੀ ਫੈਮਿਲੀ ਵੀ ਤੁਹਾਡੇ ਨਾਲ ਆਈ ਹੋਈ ਹੈ, ਤਾਂ ਫੈਮਿਲੀ ਕੀ ਕਹਿ ਰਹੀ ਹੈ ਤੁਹਾਡੇ ਰੋਲ ਨੂੰ ਲੈ ਕੇ?
ਫੈਮਿਲੀ ਐਸ਼ਸ਼ ਕਰ ਉੱਠੀ ਆ, ਮੈਨੂੰ ਲੱਗਦਾ ਅੱਜ ਅਸੀਂ ਸੌਣਾ ਨਹੀਂ ਜਿੰਨੇ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਚਾਅ। ਮੇਰੇ ਵੀ ਕਰੇਜ਼ ਹੈ ਕਿ ਮੈਂ ਉਹਨਾਂ ਤੋਂ ਪੁੱਛਾਂ ਵੀ ਉਹਨਾਂ ਨੂੰ ਕਿਵੇਂ ਲੱਗੀ, ਬੱਚਿਆਂ ਨੂੰ, ਕਿਉਂਕਿ ਮੇਨ ਜ਼ਰੂਰਤ ਹੈ ਬੱਚਿਆਂ ਨੂੰ ਸਾਡਾ ਕਲਚਰ ਸਮਝਾਉਣ ਦੀ। ਜਿਹੜਾ ਅਸੀਂ ਸਕੂਲਾਂ 'ਚ ਮਰਦੇ ਰਹੇ, ਜਿਹੜਾ ਘਰ ਆ ਕੇ ਮਰਦੇ ਰਹੇ, ਪੰਜਾਬੀ ਬੋਲੋ, ਆਹ ਕਰੋ, ਆਹ ਕਰੋ, ਉਹ ਫਿਲਮ ਨੇ ਕਰਤਾ ਕੰਮ। ਹੁਣ ਲੋਕਾਂ ਨੂੰ ਉਹ ਪੰਜਾਬੀ ਪੜ੍ਹਾਉਣ ਸਿਖਾਉਣ ਜਾਂ ਜ਼ੋਰ ਦੇਣ ਦੀ ਲੋੜ ਨਹੀਂ, ਫਿਲਮ ਵਿਖਾ ਦਿਓ ਤੁਸੀਂ।
ਇਹੋ ਜਿਹੀਆਂ ਹੋਰ ਫਿਲਮਾਂ ਜਿਹੜੀਆਂ ਇੰਡਸਟਰੀ ਦੇ ਵਿੱਚ ਉੱਠਦੀਆਂ ਰਹਿਣੀਆਂ ਚਾਹੀਦੀਆਂ ਨੇ।
ਨਹੀਂ ਚਾਹੀਦੀਆਂ ਨਹੀਂ, ਹੁਣ ਬਣਨੀਆਂ ਵਾ। ਮੈਂ ਅੱਗੇ ਵੀ ਉਹ ਦੂਜੀ ਥਾਂ ਤੇ ਕਿਹਾ, ਇਹ ਤੇ ਅਜੇ
ਮੈਨੂੰ ਲੱਗਦਾ ਘਰ ਬੈਠੇ ਹੋ ਗੱਲ ਕਿਤੇ ਨਾ ਕਿਤੇ ਅਗਲੀ ਫਿਲਮ ਦੀ।
ਨਹੀਂ ਕਰ ਬੈਠੇ ਨਹੀਂ, ਮੈਨੂੰ ਲੱਗਦਾ ਵੀ ਹੁਣ ਆਏਗੀ, ਸਾਰਾਗੜ੍ਹੀ ਆਏਗੀ, ਮਿਰਜ਼ਾ ਆਏਗੀ, ਹੋਰ ਬਹੁਤ ਸਾਰੀਆਂ ਫਿਲਮਾਂ ਆਉਣਗੀਆਂ ਜਿਨ੍ਹਾਂ 'ਚ ਕਿਰਦਾਰ ਦਿਖਣਗੇ, ਮਜ਼ਾ ਵੀ ਆਏਗਾ ਔਰ ਸਮਝ ਵੀ ਆਏਗੀ, ਸਬਕ ਵੀ ਮਿਲੇਗਾ।
ਮੈਨੂੰ ਲੱਗਦਾ ਤੁਸੀਂ ਸੁੱਚਾ ਸੂਰਮਾ ਬਣਾਉਂਦੇ ਬਣਾਉਂਦੇ ਅਗਲੇ ਫਿਲਮਾਂ ਦੇ ਲਈ ਫਾਈਨਲ ਕਰ ਲਿਆ ਵੀ ਹੁਣ ਆਪਾਂ ਅਗਲੀਆਂ ਇਹ ਫਿਲਮਾਂ ਲੈ ਕੇ ਆਉਣੀਆਂ ਨੇ।
ਨਹੀਂ, ਮੈਂ ਡਾਇਰੈਕਟਰ ਸਾਹਿਬ ਨੂੰ ਕਹਿ ਦਿੱਤਾ ਵੀ ਮੈਂ ਹੁਣ ਦਾੜ੍ਹੀ ਵਧਾਉਣੀ ਸ਼ੁਰੂ ਕਰ ਦੇਣੀ ਹੈ ਤੇ ਪੱਗ ਵੀ ਜ਼ਰਾ ਠੋਕ ਕੇ ਬੰਨ੍ਹਣੀ ਸ਼ੁਰੂ ਕਰ ਦੇਣੀ ਹੈ, ਤੇ ਹੁਣ ਅਗਲੀ ਫਿਲਮ ਸੋਚ ਲਓ। ਜਿਹੜਾ ਵੀ ਮਿਲੇ ਅਸੀਂ ਤੇ ਸਾਡਾ ਕੰਮ ਹੀ ਐਕਟਿੰਗ ਹੈ, ਜਿੱਥੇ ਖਿਲਾਰ ਦੋਗੇ ਅਸੀਂ ਉਹ 'ਚ ਜਾਨ ਪਾਉਣੀ ਹੈ, ਕਿਉਂਕਿ ਸਾਡੇ ਡਾਇਰੈਕਟਰ ਨੇ ਪਾਉਣੀ ਹੈ।
ਮਤਲਬ ਬਹੁਤ ਸੋਹਣੀ ਸਾਰੀ ਫਿਲਮ ਜਿਹੜੀ ਆ ਬਹੁਤ ਸੋਹਣੀ ਸੀਗੀ। ਕਿਰਦਾਰ ਮਤਲਬ ਐ ਵੀ ਜੇ ਇਹ ਬੰਦਾ ਇਹ ਕਿਰਦਾਰ ਨਾ ਨਾ ਕਰਦਾ ਤਾਂ ਸ਼ਾਇਦ ਫਿਲਮ ਨੂੰ ਇੰਨਾ ਜ਼ਿਆਦਾ ਪਿਆਰ ਨਾ ਮਿਲਦਾ।
ਇਹ ਵਾਕਿਆ ਹੀ ਸੱਚੀ ਗੱਲ ਹੈ, ਜਿਵੇਂ ਇਹ ਸ਼ੋਲੇ ਬਣੀ ਸੀ ਤੇ ਉਹਦੇ 'ਚ ਇੱਕ ਇੱਕ ਕਿਰਦਾਰ ਲੋਕਾਂ ਨੂੰ ਯਾਦ ਹੈ, ਚਾਹੇ ਕਿਸੇ ਦਾ ਇੱਕ ਡਾਇਲੋਗ ਸੀ, ਇਹਦੇ ਵੀ ਚਾਹੇ ਕਿਸੇ ਦਾ ਇੱਕ ਡਾਇਲੋਗ ਚਾਹੇ 10 ਡਾਇਲੋਗ ਨੇ, ਲੋਕ ਯਾਦ ਰੱਖਣਗੇ ਵੀ ਉਹ ਬੰਦੇ ਨੇ ਆਹ ਕੰਮ ਕੀਤਾ ਸੀ।
ਮਾਨ ਸਾਹਿਬ ਨੂੰ ਲੈ ਕੇ ਸਾਡੇ ਨਾਲ ਕੋਈ ਤੁਹਾਡੀ ਜਿਹੜੀ ਸੈੱਟ ਦੀ ਕੋਈ ਯਾਦ ਸਾਂਝੀ ਕਰੋ ਕਿ ਜਿਹੜੀ ਤੁਹਾਨੂੰ ਹਮੇਸ਼ਾ ਯਾਦ ਰਹੂ।
ਨਹੀਂ, ਉਹਦੀਆਂ ਬਹੁਤ ਸਾਰੀਆਂ ਯਾਦਾਂ ਨੇ, ਬਹੁਤ ਵਧੀਆ ਬੰਦੇ ਆ, ਇੰਟੈਲੈਕਚੁਅਲ ਨੇ, ਬਹੁਤ ਵਧੀਆ ਗੱਲਾਂ ਕਰਦੇ ਨੇ, ਉਹਨਾਂ ਨੂੰ ਹਿਸਟਰੀ ਦੀ ਬਹੁਤ ਵਧੀਆ ਨੌਲੇਜ ਹੈ। ਉਹ ਚਾਹੁੰਦੇ ਨੇ ਕਿ ਕੋਈ ਬੰਦਾ ਮੇਰੇ ਨਾਲ ਖੋਜ ਦੀਆਂ ਗੱਲਾਂ ਕਰੇ, ਸਮਾਜ ਦੀਆਂ ਗੱਲਾਂ ਕਰੇ, ਪੰਜਾਬ ਦੀਆਂ, ਪੰਜਾਬੀਅਤ ਨਾਲ ਬਹੁਤ ਪਿਆਰ ਹੈ, ਧੀਆਂ ਭੈਣਾਂ ਦੀ ਬਹੁਤ ਰਿਸਪੈਕਟ ਕਰਦੇ। ਫਿਲਮ ਦੇ ਵਿੱਚ ਤੁਸੀਂ ਵੇਖ ਵੀ ਲਿਆ ਹੋਣਾ ਕਿ ਇਹ ਫਿਲਮ ਨਹੀਂ ਹੈ, ਕਹਾਣੀ ਨਹੀਂ ਹੈ, ਇਹ ਉਹਨਾਂ ਦੀ ਸੋਚ ਹੈ, ਅਮਿਤੋਜ ਮਾਨ ਜੀ ਦੀ, ਬੱਬੂ ਮਾਨ ਭਾਜੀ ਦੀ, ਉਹ ਦੋਵਾਂ ਦੀ ਸੋਚ ਉਹਦੇ ਵਿੱਚ ਪਰਦੇ ਤੇ ਦਿਖੀ ਹੈ।
ਤਾਂ ਤੁਸੀਂ ਸੁਣਿਆ, ਅਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ ਵੀ ਅਸੀਂ ਕਿਸ ਤਰੀਕੇ ਦੇ ਨਾਲ ਜਿਹੜੀ ਕਿ ਇਸ ਫਿਲਮ ਦੀ ਤਾਰੀਫ ਕਰੀਏ, ਕਿਉਂਕਿ ਜਿਹੜਾ ਬਹੁਤ ਜ਼ਿਆਦਾ ਪਿਆਰ ਥੀਏਟਰਾਂ ਦੇ ਵਿੱਚ ਇਸ ਫਿਲਮ ਨੂੰ ਦਿੱਤਾ ਜਾ ਰਿਹਾ ਹੈ। ਤਾਂ ਇਹੋ ਜਿਹੀਆਂ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਅਸ਼ਵਨੀ ਦੇ ਨਾਲ।